ਅਸਤੀਫੇ ਨੂੰ ਦੁਖਦਾਈ ਦੱਸਿਆ। ਦੱਸ ਦਈਏ, ਇਸ ਦੇ ਨਾਲ ਹੀ ਗਿਆਨੀ ਰਘਬੀਰ ਸਿੰਘ ਨੇ ਧਾਮੀ ਨੂੰ ਅਸਤੀਫਾ ਵਾਪਸ ਲੈਣ ਦੇ ਲਈ ਕਿਹਾ ਹੈ। ਉਹਨਾਂ ਕਿਹਾ ਹੈ ਕਿ ਧਾਮੀ ਦੇ ਅਸਤੀਫੇ ਪਿੱਛੇ ਦਬਾਅ ਹੋ ਸਕਦਾ ਹੈ। ਹਾਲਾਂਕਿ ਇਸ ਦਬਾਅ ਦਾ ਜ਼ਿਕਰ ਲਗਾਤਾਰ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਵਾਪਸ ਲੈਣ, ਐਸਜੀਪੀਸੀ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਵੀ ਜਾਰੀ ਰੱਖਣ ਦੇ ਨਾਲ ਦੀ ਨਾਲ 7 ਮੈਂਬਰੀ ਕਮੇਟੀ ਦੀ ਵੀ ਜ਼ਿੰਮੇਵਾਰੀ ਹੈ ਉਹ ਵੀ ਸੰਭਾਲਣ।
ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕਬੂਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪ੍ਰਧਾਨਗੀ ਹੈ ਉਹ ਤੋਂ ਅਸਤੀਫਾ ਦਿੰਦਾ। ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ ਉਹਨੂੰ ਸੰਭਾਲਣ, ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਲਾਈ ਗਈ ਹੈ 7 ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰ ਹੋ ਸਕਦਾ, ਕਿਉਂਕਿ 3-4 ਮਹੀਨੇ ਤੋਂ ਕਾਫੀ ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ। ਆਪਣਾ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਅਕਾਲ ਤਖਤ ਸਾਹਿਬ ਤੋਂ ਜਿਹੜੀ ਸੇਵਾ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੀ ਝੋਲੀ ਵਿੱਚ ਪਾਈ ਗਈ ਹੈ, ਉਹ 7 ਮੈਂਬਰੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ। ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਇਆਂ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਨ।
ਤੁਹਾਡੇ ਅਸਤੀਫੇ ਦੀ ਵੀ ਕਾਫੀ ਚਰਚਾ ਚੱਲਦੀ ਰਹੀ, ਇਹਦੇ ਬਾਰੇ ਕੀ?
ਜਿਵੇਂ ਗੁਰੂ ਦਾ ਹੁਕਮ ਹੋਏਗਾ। ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ
ਸੋ ਮੇਰੇ ਸਹਿਯੋਗੀ ਸਰਵਣ ਜੁੜੇ ਹੋਏ ਨੇ। ਸਰਵਣ, ਗਿਆਨੀ ਰਘਬੀਰ ਸਿੰਘ ਨੇ ਚੁੱਪੀ ਤੋੜੀ ਹੈ ਤੇ ਉਸ ਚੁੱਪੀ ਦੇ ਅਰਥ ਵੀ ਕਈ ਤਰ੍ਹਾਂ ਦੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਸਿੱਧੇ ਤੌਰ ਤੇ ਹਰਜਿੰਦਰ ਸਿੰਘ ਧਾਮੀ ਨੂੰ ਅਸਤੀਫਾ ਵਾਪਸ ਲੈ ਕੇ ਸੇਵਾਵਾਂ ਐਸਜੀਪੀਸੀ ਪ੍ਰਧਾਨ ਦੀਆਂ ਤੇ ਨਾਲ ਹੀ 7 ਮੈਂਬਰੀ ਕਮੇਟੀ ਦੇ ਵਜੋਂ ਜਿਹੜੀਆਂ ਸੇਵਾਵਾਂ ਦਿੱਤੀਆਂ ਗਈਆਂ ਸੀ ਉਹ ਜਾਰੀ ਰੱਖਣ ਦੀ ਅਪੀਲ ਕੀਤੀ ਗਈ ਹੈ।
ਇਹ ਸਿੱਧੇ ਤੌਰ ਤੇ ਕਿਹਾ ਗਿਆ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੀਟਿੰਗ ਤੋਂ, ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜੀ ਹੈ ਉਹ ਮੁਲਾਕਾਤ ਕੀਤੀ ਜਾਵੇਗੀ ਔਰ ਉਹਨਾਂ ਨੂੰ ਉਹਨਾਂ ਦਾ ਦਾਇਰਾ ਜਿਹੜਾ
ਔਰ ਉਹਨਾਂ ਨੂੰ ਉਹਨਾਂ ਦਾ ਦਾਇਰਾ ਜਿਹੜਾ ਸਮਝਾਇਆ ਜਾਵੇਗਾ ਕਿ ਕਿੱਥੋਂ ਤੱਕ ਉਹਨਾਂ ਦਾ ਅਧਿਕਾਰ ਖੇਤਰ ਹੈ। ਇਸ ਤੋਂ ਬਾਅਦ ਜਦੋਂ ਪ੍ਰੈਸ ਕਾਨਫਰੰਸ ਖਤਮ ਹੁੰਦੀ ਹੈ ਤਾਂ ਫਿਰ ਫੌਰੀ ਤੌਰ ਤੇ ਜਿਹੜੇ ਇਹ ਕਮੇਟੀ ਦੇ ਮੈਂਬਰ ਹੁੰਦੇ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਮੁਲਾਕਾਤ ਕਰਨ ਲਈ ਉਹਨਾਂ ਦੀ ਰਿਹਾਇਸ਼ ਤੇ ਪਹੁੰਚਦੇ ਨੇ ਔਰ ਥੱਲੇ ਆ ਕੇ ਮੀਡੀਆ ਨੂੰ ਕਹਿੰਦੇ ਨੇ ਕਿ ਜਿਹੜੀ ਹੈ ਉਹ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰ ਲਈ ਗਈ ਹੈ। ਜਦੋਂ ਪੱਤਰਕਾਰਾਂ ਨੇ ਇਹ ਸਵਾਲ ਕੀਤਾ ਕਿ ਤੁਸੀਂ ਕਾਨਫਰੰਸ ਦੇ ਦੌਰਾਨ ਕਿਹਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹਨਾਂ ਦਾ ਦਾਇਰਾ ਜਿਹੜਾ ਉਹ ਸਮਝਾਇਆ ਜਾਵੇਗਾ, ਕੀ ਤੁਸੀਂ ਦਾਇਰਾ ਉਹਨਾਂ ਨੂੰ ਸਮਝਾਏ ਹੋ? ਤਾਂ ਉਸ ਤੋਂ ਬਾਅਦ ਜਿਹੜਾ ਉਹ ਰਘਵੀਰ ਸਿੰਘ ਵਿਰਕ ਤੇ ਮੰਨਣ ਨੇ ਕਿਹਾ ਸੀਗਾ ਕਿ ਅਸੀਂ ਕੌਣ ਹੁੰਨੇ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਾਇਰਾ ਸਮਝਾਉਣ ਵਾਲੇ? ਅਕਾਲ ਤਖਤ ਸਰਵਉੱਚ ਹੈ ਔਰ ਸਾਡੇ ਲਈ ਜਿਹੜੇ ਜਥੇਦਾਰ ਸਾਹਿਬ ਨੇ ਉਹ ਬੇਹੱਦ ਸਤਿਕਾਰਯੋਗ ਨੇ, ਇਸ ਕਰਕੇ ਉਹ ਆਪਣੇ ਦਾਇਰੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਪਰ ਜਦ ਅੱਜ ਉਹ ਮੀਡੀਆ ਦੇ ਸਾਹਮਣੇ ਆਏ ਗਿਆਨੀ ਰਘਬੀਰ ਸਿੰਘ, ਤਾਂ ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਕਿ ਮੈਂ ਇੱਕ ਵੱਡਾ ਸਵਾਲ ਜਿਹੜਾ ਇੱਕ ਵਾਰ ਫਿਰ ਉਹਨਾਂ ਨੇ ਖੜਾ ਕਰ ਦਿੱਤਾ। ਉਹਨਾਂ ਕਿਹਾ ਕਿ ਮੈਂ ਤਾਂ ਸੋਚਦਾ ਸੀ ਕਿ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਨਿਕਲਦੇ ਨੇ ਜਾਂ ਹੁਕਮਨਾਮੇ ਜਾਰੀ ਹੁੰਦੇ ਨੇ, ਉਹ ਸਮੁੱਚੇ ਵਿਸ਼ਵ ਵਿੱਚ ਵਾਸਤੇ ਸਿੱਖਾਂ ਵਾਸਤੇ ਜਿਹੜੇ ਨੇ ਉਹ ਜਿਹੜੇ ਆ ਉਹ ਇਨ ਬਿਨ ਹੁੰਦੇ ਨੇ, ਪਰ ਮੈਨੂੰ ਨਹੀਂ ਸੀ ਪਤਾ ਕਿ ਇਹ ਜਿਹੜੇ ਫੈਸਲੇ ਜਾਂ ਹੁਕਮਨਾਮੇ ਨੇ ਇਹ ਸਿਰਫ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਦੇ ਵਿੱਚ ਦਬ ਕੇ ਰਹਿ ਜਾਂਦੇ ਨੇ। ਵੱਡਾ ਬਿਆਨ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਦਿੱਤਾ। ਔਰ ਦੂਸਰੇ ਪਾਸੇ ਉਹਨਾਂ ਨੇ ਆਪਣੀ ਪਾਈ ਹੋਈ ਪੋਸਟ ਬਾਰੇ ਵੀ ਗੱਲਬਾਤ ਕੀਤੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੋਸਟ ਪਾਉਣ ਦਾ ਮਤਲਬ ਇਹ ਨਹੀਂ ਸੀ ਕਿ ਜਿਹੜਾ ਉਹ ਕਿਸੇ ਨੂੰ ਜਿਹੜਾ ਉਹ ਕਿਸੇ ਦਾ ਬਚਾਅ ਕਰ ਰਹੇ ਨੇ ਜਾਂ ਫਿਰ ਕਿਸੇ ਨੂੰ ਜਿਹੜੀ ਆ ਉਹ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ। ਉਹਨਾਂ ਕਿਹਾ ਸੀ ਉਹਨਾਂ ਆਪਣੇ ਮਨ ਦੇ ਨਿੱਜੀ ਵਲਵਲੇ ਜਿਹੜੇ ਸੀਗੇ ਉਹ ਆਪਣੀ ਪੋਸਟ ਦੇ ਵਿੱਚ ਜ਼ਾਹਰ ਕੀਤੇ। ਉਹਨਾਂ ਐਸਜੀਪੀਸੀ ਨੂੰ ਕੋਈ ਸੇਧ ਨਹੀਂ ਦਿੱਤੀ ਤੇ ਨਾ ਹੀ ਐਸਜੀਪੀਸੀ ਨੂੰ ਕੋਈ ਕਾਰਵਾਈ ਕਰਨ ਲਈ ਜਾਂ ਕਾਰਵਾਈ ਨਾ ਕਰਨ ਲਈ ਜਿਹੜਾ ਉਹ ਕਿਹਾ। ਦੂਸਰੇ ਪਾਸੇ ਸਭ ਤੋਂ ਵੱਡਾ ਬਿਆਨ ਸੁਰਖਾਬ ਜਿਹੜਾ ਉਹਨਾਂ ਦਿੱਤਾ ਕਿ ਅਕਾਲ ਤਖਤ ਸਾਹਿਬ ਦੇ ਦਾਇਰੇ ਨੂੰ ਲੈ ਕੇ, ਕਿਉਂਕਿ ਕੱਲ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ ਵੀ ਕਿਹਾ ਸੀ ਕਿ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਉਹਨਾਂ ਦਾ ਦਾਇਰਾ ਜਿਹੜਾ ਉਹ ਸਮਝਾਵਾਂਗੇ, ਅਧਿਕਾਰ ਖੇਤਰ ਸਮਝਾਵਾਂਗੇ, ਜਿਸ ਤੇ ਉਹਨਾਂ ਨੇ ਚੁੱਪੀ ਤੋੜੀ ਹੈ। ਅੱਜ ਵੱਡਾ ਬਿਆਨ ਜਿਹੜਾ ਦੇ ਦਿੱਤਾ ਕਿ ਸਾਨੂੰ ਨਹੀਂ ਸੀ ਪਤਾ ਕਿ ਜਿਹੜੇ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੇ ਇਹ ਜਿਹੜੇ ਆ ਉਹ ਸਿੱਖਾਂ ਤੱਕ ਨਹੀਂ ਪਹੁੰਚਦੇ, ਜਿਹੜੇ ਵਿਸ਼ਵ ਵਿੱਚ ਸਿੱਖਾਂ ਵਾਸਤੇ। ਅਸੀਂ ਤਾਂ ਇਹ ਸੋਚਦੇ ਸੀ ਕਿ ਪੂਰੇ ਵਿਸ਼ਵ ਦੇ ਸਿੱਖਾਂ ਵਾਸਤੇ ਨੇ, ਪਰ ਸਾਨੂੰ ਨਹੀਂ ਸੀ ਪਤਾ ਕਿ ਇਹ ਜਿਹੜੇ ਨੇ ਅਕਾਲ ਤਖਤ ਦੀ ਚਾਰ ਦੀਵਾਰੀ ਦੇ ਵਿੱਚ ਦੱਬ ਕੇ ਰਹਿ ਜਾਂਦੇ ਨੇ। ਜਦੋਂ ਹੁਣ ਬਿਆਨ ਦੇ ਕੇ ਗਏ ਨੇ ਤੇ ਇੱਕ ਤਰ੍ਹਾਂ ਦੇ ਨਾਲ ਫਿਰ ਪੰਥ ਦੇ ਵਿੱਚ ਖਲਬਲੀ ਜਿਹੜੀ ਆ ਉਹ ਇਸ ਬਿਆਨ ਨੇ ਮਚਾ ਦਿੱਤੀ ਆ ਕਿ ਆਖਰ ਐਸਜੀਪੀਸੀ ਜੇ ਵੇਖਿਆ ਜਾਵੇ ਤਾਂ ਸਿੱਧੇ ਤੌਰ ਤੇ ਅਕਾਲ ਤਖਤ ਸਾਹਿਬ ਦੇ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ ਔਰ ਜਥੇਦਾਰਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਨੂੰ ਉਹਨਾਂ ਦੇ ਦਾਇਰੇ ਸਮਝਾਉਣ ਦੀ ਗੱਲ ਜਿਹੜੀ ਹੈ ਐਸਜੀਪੀਸੀ ਦੇ ਵੱਲੋਂ ਕੀਤੀ ਜਾ ਰਹੀ ਹੈ। ਜੇਕਰ ਵੇਖਿਆ ਜਾਵੇ ਤਾਂ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੇ ਜਥੇਦਾਰ ਦੀ ਤਾਇਨਾਤੀ ਕਰਦੇ ਹੋ, ਕੋਈ ਵੀ ਤਖਤ ਹੋਵੇ, ਪੰਜ ਤਖਤ ਨੇ ਸਾਡੇ, ਤਾਇਨਾਤੀ ਕਰਦੇ ਹੋ, ਤਾਂ ਉਦੋਂ ਕੀ ਗੱਲ ਜਥੇਦਾਰ ਨੂੰ ਨਹੀਂ ਪਤਾ ਹੁੰਦਾ ਕਿ ਉਸ ਦੇ ਦਾਇਰੇ ਕੀ ਨੇ, ਉਸ ਦਾ ਅਧਿਕਾਰ ਖੇਤਰ ਕਿੰਨਾ? ਅੱਜ ਤੁਸੀਂ ਉਹਨਾਂ ਨੂੰ ਇਹ ਗੱਲਾਂ ਸਮਝਾਉਣ ਦੀਆਂ ਗੱਲਾਂ ਕਰਦੇ ਹੋ ਤਾਂ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਕਿਸ ਤਰ੍ਹਾਂ ਦੇ ਨਾਲ ਅਕਾਲ ਤਖਤ ਸਾਹਿਬ
ਸਰਵਣ, ਜੋ ਬਿਆਨ ਸਰਵਣ, ਜੋ ਬਿਆਨ ਗਿਆਨੀ ਰਘਬੀਰ ਸਿੰਘ ਦਾ ਆਇਆ ਉਹ ਉਦੋਂ ਆਇਆ ਜਦੋਂ ਉਹ ਮੁਲਾਕਾਤ ਹੋ ਗਈ। ਸਿੱਧੇ ਤੌਰ ਤੇ ਮੈਂ ਗੱਲ ਕਰਾਂ, ਜਿਹੜੀ ਮੁਲਾਕਾਤ ਅੰਤਰਿਮ ਕਮੇਟੀ ਦੇ ਮੈਂਬਰ ਕਹਿੰਦੇ ਸੀ ਕਿ ਅਸੀਂ ਜਾ ਕੇ ਅਕਾਲ ਤਖਤ ਸਾਹਿਬ ਜਥੇਦਾਰ ਨਾਲ ਕਰਾਂਗੇ ਤੇ ਅਧਿਕਾਰਾਂ ਦਾ ਜ਼ਿਕਰ ਕਰਾਂਗੇ। ਬਾਅਦ ਦੇ ਵਿੱਚ ਬੇਸ਼ੱਕ ਉਹ ਗੱਲਾਂ ਨੂੰ ਕਿਸੇ ਹੋਰ ਲੇਪੇ ਪੋਚੀ ਨਾਲ ਪੇਸ਼ ਕੀਤਾ ਜਾਂਦਾ ਹੋਵੇ, ਬੇਸ਼ੱਕ ਉਹਨਾਂ ਉੱਪਰ ਕਿਸੇ ਹੋਰ ਤਰ੍ਹਾਂ ਦੀ ਕੋਟਿੰਗ ਕੀਤੀ ਜਾਂਦੀ ਹੋਵੇ ਕਿ ਨਹੀਂ ਅਧਿਕਾਰ ਉਹਨਾਂ ਨੂੰ ਪਤਾ ਨੇ, ਪਰ ਬੇਸ਼ੱਕ ਪਰ ਜਦੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਦੋਂ ਬਾਅਦ ਦੇ ਬਿਆਨ ਨੇ, ਇਹ ਦੋਨਾਂ ਦੇ ਵਿੱਚ ਫਰਕ ਹੈ। ਤਾਂ ਉਹਨਾਂ ਬਿਆਨਾਂ ਤੋਂ ਬਾਅਦ, ਉਸ ਮੁਲਾਕਾਤ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਆਪਦੀ ਚੁੱਪੀ ਤੋੜਦੇ ਨੇ ਤੇ ਚੁੱਪੀ ਵਿੱਚ ਸਾਫ਼ ਤੌਰ ਤੇ ਇਹ ਕਹਿ ਦਿੱਤਾ ਜਾਂਦਾ ਆ ਕਿ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਵਾਪਸ ਲੈ ਕੇ ਕੰਮ ਤੇ ਆਉਣ, ਯਾਨੀ ਕਿ ਆਪਣੀਆਂ ਸੇਵਾਵਾਂ ਨਿਭਾਉਣ। ਨਾਲ ਦੀ ਨਾਲ ਇਹ ਵੀ ਕਹਿ ਦਿੱਤਾ ਜਾਂਦਾ, ਜਦੋਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਕਿ ਉਹਨਾਂ ਦੇ ਅਸਤੀਫੇ ਦਾ ਵੀ ਜ਼ਿਕਰ ਚੱਲ ਰਿਹਾ ਸੀ, ਬੜੀ ਚਰਚਾ ਸੀ, ਤਾਂ ਕਹਿ ਰਹੇ ਨੇ ਕਿ ਜਿਵੇਂ ਵਾਹਿਗੁਰੂ ਮਨਜ਼ੂਰ ਹੋਵੇਗਾ, ਜਿਵੇਂ ਗੁਰੂ ਨੂੰ ਮਨਜ਼ੂਰ ਹੋਵੇਗਾ ਉਵੇਂ ਹੋਵੇਗਾ। ਯਾਨੀ ਕਿ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਦਾ ਸਪਸ਼ਟ ਸੀ ਕਿ ਜਿਹੜੀ ਸਥਿਤੀ ਬਣ ਰਹੀ ਹੈ, ਪਰ ਹੁਣ ਕਿਵੇਂ ਨਾ ਕਿਵੇਂ ਡਾਵਾਂਡੋਲ ਵਾਲੀ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ।
ਹਾਂ ਬਿਲਕੁਲ ਸੁਰਖਾਬ, ਜਿਵੇਂ ਕਿ ਦੋ ਬਿਆਨ ਜਿਹੜੇ ਦਿੱਤੇ ਗਏ, ਇੱਕ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਕਿ ਅਸੀਂ ਜਥੇਦਾਰ ਸਾਹਿਬ ਦੇ ਨਾਲ ਹੁਣ ਮੁਲਾਕਾਤ ਕਰਨ ਜਾ ਰਹੇ ਹਾਂ, ਉਹਨਾਂ ਨੂੰ ਉਹਨਾਂ ਦਾ ਦਾਇਰਾ ਸਮਝਾਉਣ ਜਾ ਰਹੇ ਹਾਂ, ਅਧਿਕਾਰ ਖੇਤਰ ਸਮਝਾਉਣ ਜਾ ਰਹੇ ਹਾਂ ਕਿ ਕਿੱਥੋਂ ਤੱਕ ਤੁਹਾਡਾ ਅਧਿਕਾਰ ਖੇਤਰ ਹੈ। ਔਰ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰਕੇ ਕਹਿ ਦੇਣਾ ਕਿ ਅਸੀਂ ਜਾਣਦੇ ਹਾਂ ਕਿ ਜਥੇਦਾਰ ਸਾਹਿਬ ਆਪਣਾ ਅਧਿਕਾਰ ਖੇਤਰ ਚੰਗੀ ਤਰ੍ਹਾਂ ਜਾਣਦੇ ਨੇ, ਅਸੀਂ ਕੌਣ ਹੁੰਦੇ ਹਾਂ ਸਮਝਾਉਣ ਵਾਲੇ। ਹੋ ਸਕਦਾ ਹੈ ਕਿ ਜਥੇਦਾਰ ਸਾਹਿਬ ਨੇ ਵੀ ਅੱਗਿਓਂ ਜਿਹੜੀ ਹੈ ਇਹਨਾਂ ਵਾਸਤੇ ਤਿੱਖੀ ਸ਼ਬਦਾਵਲੀ ਵਰਤੀ ਹੋਵੇ, ਪਰ ਦੂਸਰੇ ਪਾਸੇ ਤਾਂ ਸਿੱਧੇ ਤੌਰ ਤੇ ਗੱਲ ਹੈ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਾਂ ਫਿਰ ਐਸਜੀਪੀਸੀ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਨੂੰ ਢਾਲ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਤੇ ਨਾ ਕਿਤੇ ਜਥੇਦਾਰਾਂ ਨੂੰ ਟਾਰਗੇਟ ਜਿਹੜਾ ਉਹ ਕੀਤਾ ਜਾ ਰਿਹਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਇੱਕ ਪਾਸੇ ਅਕਾਲ ਤਖਤ ਸਾਹਿਬ ਨੂੰ ਸਾਡੀ ਸੁਪਰੀਮ ਮੰਨਦੇ ਹੋ, ਤੁਸੀਂ ਕਹਿੰਦੇ ਹੋ ਕਿ ਸਿੱਖਾਂ ਦੀ ਸਰਵਉੱਚ ਅਦਾਲਤ ਆ, ਪਰ ਜਦੋਂ ਉਸ ਅਦਾਲਤ ਦੀ ਫੈਸਲੇ ਤੋਂ ਫੈਸਲੇ ਲਾਗੂ ਹੁੰਦੇ ਨੇ, ਹੁਕਮਨਾਮੇ ਲਾਗੂ ਹੁੰਦੇ ਨੇ, ਤਾਂ ਤੁਸੀਂ ਚੁੱਪੀ ਧਾਰ ਲੈਂਦੇ ਹੋ। ਜੇਕਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 7 ਮੈਂਬਰੀ ਕਮੇਟੀ ਬਣਾ ਕੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਲਈ ਕਿਹਾ ਗਿਆ ਸੀ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਮਰਜ਼ੀ ਦੇ ਨਾਲ ਭਰਤੀ ਕਿਉਂ ਨਹੀਂ ਕੀਤੀ? ਉਦੋਂ ਇਸ ਅੰਤਰਿਮ ਕਮੇਟੀ ਨੇ ਮੀਟਿੰਗ ਕਰਕੇ ਇਹ ਕਿਉਂ ਨਹੀਂ ਕਿਹਾ ਕਿ ਜਿਹੜਾ ਜੋ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਗਲਤ ਕਰ ਰਿਹਾ? ਜੇ ਜਥੇਦਾਰ ਪੋਸਟ ਪਾਉਂਦਾ ਤਾਂ ਤੁਸੀਂ ਜਥੇਦਾਰ ਸਾਹਿਬ ਨੂੰ ਸਵਾਲ ਕਰਨ ਲੱਗ ਜਾਂਦੇ ਹੋ ਕਿ ਤੁਸੀਂ ਪੋਸਟ ਕਿਉਂ ਪਾਈ ਹੈ, ਤੁਹਾਡਾ ਦਾਇਰਾ ਇੱਥੋਂ ਤੱਕ ਉੱਥੋਂ ਤੱਕ ਹੈ। ਤਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਨਹੀਂ ਇਹ ਸਮਝਾਉਂਦੇ ਕਿ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 7 ਮੈਂਬਰੀ ਕਮੇਟੀ ਨਵੇਂ ਸਿਰੇ ਤੋਂ ਭਰਤੀ ਕਰਨ ਲਈ ਬਣ ਗਈ ਹੈ, ਤਾਂ ਫਿਰ ਤੁਸੀਂ ਆਪਣੇ ਤੌਰ ਤੇ ਭਰਤੀ ਕਿਉਂ ਕਰ ਰਹੇ ਹੋ? ਤੁਹਾਡੀ ਜਿਹੜੀ ਜ਼ੁਬਾਨ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਾਰੀ ਵਾਰੀ ਜਿਹੜੀ ਆ ਖਾਮੋਸ਼ ਕਿਉਂ ਹੋ ਜਾਂਦੀ ਹੈ?
ਪਰ ਉਸ ਭਰਤੀ ਨੂੰ ਤਾਂ ਜਾਇਜ਼ ਠਹਿਰਾਇਆ ਗਿਆ, ਉਸੇ ਭਰਤੀ ਨੂੰ ਸਰਵਣ ਕੱਲ ਜਾਇਜ਼ ਵੀ ਠਹਿਰਾਇਆ ਗਿਆ।
ਤੁਹਾਨੂੰ ਊਣਤਾਈਆਂ ਸਿਰਫ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵਿੱਚ।
ਰਘੁਜੀਤ ਵਿਰਕ ਕਹਿੰਦੇ ਨਜ਼ਰ ਆਏ ਕਿ ਭਰਤੀ ਨਿਯਮਾਂ ਅਨੁਸਾਰ ਹੋ ਰਹੀ ਹੈ, ਭਰਤੀ ਬਿਲਕੁਲ ਠੀਕ ਹੈ। ਹਾਲਾਂਕਿ ਉਸੇ ਭਰਤੀ ਨੂੰ ਲੈ ਕੇ ਖੁਦ ਮਨਪ੍ਰੀਤ ਅਲੀ ਇਹ ਕਹਿ ਰਹੇ ਸੀ ਕਿ 7 ਮੈਂਬਰੀ ਕਮੇਟੀ ਨੇ ਉਹ ਭਰਤੀ ਕਰਨੀ ਹੈ, 7 ਮੈਂਬਰੀ ਕਮੇਟੀ ਨੂੰ ਕੌਨਫੀਡੈਂਸ 'ਚ ਨਹੀਂ ਲਿਆ ਗਿਆ ਭਰਤੀ ਕਰਨ ਲੱਗੇ। ਯਾਨੀ ਕਿ 7 ਮੈਂਬਰੀ ਕਮੇਟੀ ਦੇ ਹੀ ਮੈਂਬਰ ਇਹ ਜਦੋਂ ਸਵਾਲ ਚੁੱਕਣ ਉਸ ਭਰਤੀ ਉੱਪਰ, ਉਸ ਨੂੰ ਗੈਰ ਸੰਵਿਧਾਨਿਕ ਜਾਂ ਕਿਸੇ ਹੋਰ ਨਜ਼ਰੀਏ ਨਾਲ ਦੇਖਿਆ ਜਾਵੇ, ਤਾਂ ਰਘੁਜੀਤ ਵਿਰਕ ਜਿਹੜੇ ਐਸਜੀਪੀਸੀ ਦੇ ਮੈਂਬਰ ਨੇ ਉਹ ਕਹਿੰਦੇ ਨੇ ਕਿ ਭਰਤੀ ਬਿਲਕੁਲ ਠੀਕ ਹੈ।
ਬਿਲਕੁਲ ਸਰਕਾਰ, ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਦੋਹਰਾ ਮਾਪਦੰਡ ਜਿਹੜਾ ਉਹ ਅਪਣਾਇਆ ਜਾ ਰਿਹਾ, ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਨੂੰ ਇੱਕ ਦੂਸਰੇ ਦੇ ਸਾਹਮਣੇ ਖੜਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਜਵਾਬ ਤਲਬੀ ਜਿਹੜੀ ਹੈ ਅਕਾਲੀ ਦਲ ਦੇ ਕੋਲੋਂ ਹੋਣੀ ਚਾਹੀਦੀ ਹੈ ਕਿ ਤੁਸੀਂ ਆਪਣੀ ਮਨਮਰਜ਼ੀ ਦੇ ਨਾਲ ਭਰਤੀ ਕਿਉਂ ਕੀਤੀ, ਜਦ ਕਿ ਜਵਾਬ ਤਲਬ ਜਿਹੜਾ ਉਹ ਅਕਾਲ ਤਖਤ ਸਾਹਿਬ ਤੋਂ ਐਸਜੀਪੀਸੀ ਨੂੰ ਬਣਾਇਆ ਜਾ ਰਿਹਾ। ਜੇ ਮੰਨ ਲਓ ਕਿ ਆਪਾਂ ਕੱਲ ਰਘੁਵੀਰ ਸਿੰਘ ਵਿਰਕ ਨੇ ਜਦੋਂ ਇਹ ਪ੍ਰੈਸ ਕਾਨਫਰੰਸ ਕੀਤੀ ਔਰ ਜਿਹੜਾ ਭਰਤੀ ਸੀ ਬਿਲਕੁਲ ਜਾਇਜ਼ ਜਿਹੜਾ ਉਸ ਨੂੰ ਦੱਸ ਦਿੱਤਾ, ਪਰ ਦੂਸਰੇ ਪਾਸੇ ਇਹ ਵੀ ਤਾਂ ਗੱਲ ਬਣਦੀ ਹੈ ਕਿ ਜੇ ਤੁਸੀਂ ਭਰਤੀ ਜਾਇਜ਼ ਹੈ ਤਾਂ ਫਿਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ ਉਸ ਨੂੰ ਤੁਸੀਂ ਕਿੱਥੇ ਖੜਾ ਵੇਖਦੇ ਹੋ? ਕਿ ਤੁਹਾਡੀ ਨਜ਼ਰ ਦੇ ਵਿੱਚ ਉਸ ਕਮੇਟੀ ਦੀ ਕੋਈ ਹੋਂਦ ਨਹੀਂ? ਜੇਕਰ ਸ਼੍ਰੋਮਣੀ ਅਕਾਲੀ ਦਲ ਨੇ ਹੀ ਭਰਤੀਆਂ ਕਰਨੀਆਂ ਸੀ ਤਾਂ ਫਿਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਮੇਟੀ ਜਦੋਂ ਬਣਾਈ ਗਈ ਤਾਂ ਉਦੋਂ ਉਸੇ ਸਮੇਂ ਜਿਹੜਾ ਤੁਸੀਂ ਐਸਜੀਪੀਸੀ ਦੀ ਮੀਟਿੰਗ ਕਰਕੇ ਇਸ ਕਮੇਟੀ ਦਾ ਵਿਰੋਧ ਕਿਉਂ ਨਹੀਂ ਕਰ ਦਿੱਤਾ? ਇਸ ਕਮੇਟੀ ਨੂੰ ਹੋਂਦ ਦੇ ਵਿੱਚ ਹੀ ਕਿਉਂ ਆਉਣ ਦਿੱਤਾ?
ਤਾਂ ਮੈਂ ਕੀ ਆਪਣੇ ਸਰਵਣ ਕੀ ਲੱਗਦਾ ਹੈ, ਸਰਵਣ ਕੀ ਲੱਗਦਾ ਹੈ, ਹਰਜਿੰਦਰ ਸਿੰਘ ਧਾਮੀ ਨੂੰ ਜੋ ਅਪੀਲ ਅਕਾਲ ਤਖਤ ਸਾਹਿਬ ਜਥੇਦਾਰ ਨੇ ਕਰ ਦਿੱਤੀ, ਹਾਲਾਂਕਿ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਜਥੇਦਾਰ ਸਾਹਿਬ ਕਹਿ ਰਹੇ ਹੋਣ ਕਿ ਅਸਤੀਫਾ ਵਾਪਸ ਲਓ, ਅਸਤੀਫਾ ਨਾਮਨਜ਼ੂਰ ਹੈ ਤੇ ਸੇਵਾਵਾਂ ਮੁੜ ਤੋਂ ਸੰਭਾਲੋ, ਤਾਂ ਹੁਣ ਕੀ ਲੱਗ ਰਿਹਾ, ਹਰਜਿੰਦਰ ਸਿੰਘ ਧਾਮੀ ਹੁਕਮ ਅਦੂਲੀ ਇੱਕ ਵਾਰ ਫਿਰ ਕਰਦੇ ਨਜ਼ਰ ਆਉਣਗੇ, ਜਾਂ ਫਿਰ ਜੇਕਰ ਹਰਜਿੰਦਰ ਸਿੰਘ ਧਾਮੀ ਇਸ ਹੁਕਮ ਨੂੰ ਮੰਨਦੇ ਹੋਏ, ਜਿਵੇਂ ਕਿ ਨਾਲ ਦੀ ਨਾਲ ਇਹ ਵੀ ਗੱਲ ਕਹੀ ਗਈ ਕਿ ਉਹਨਾਂ ਨੂੰ ਨਹੀਂ ਪਤਾ ਸੀ ਜਿਹੜਾ ਹੁਕਮ ਦਿੱਤਾ ਜਾਂਦਾ ਅਕਾਲ ਤਖਤ ਸਾਹਿਬ ਤੋਂ ਸਿਰਫ ਚਾਰ ਦੀਵਾਰਾਂ 'ਚ ਰਹਿ ਜਾਂਦਾ, ਇਸ ਤੋਂ ਅੱਗੇ ਜਾ ਕੇ ਲਾਗੂ ਨਹੀਂ ਹੁੰਦਾ, ਇਨ ਬਿਨ ਲਾਗੂ ਨਹੀਂ ਹੁੰਦਾ, ਇਹ ਸਵਾਲ ਵੀ ਖੜਾ ਕੀਤਾ।
ਜੇ ਹੋਂਦ ਦੇ ਵਿੱਚ ਲੈ ਹੀ ਜਾਂਦਾ ਤਾਂ ਕਮ ਸੇ ਕਮ ਤੁਸੀਂ ਉਸ ਕਮੇਟੀ ਦੇ ਨਾਲ।
ਤਾਂ ਜੇਕਰ ਹਰਜਿੰਦਰ ਸਿੰਘ ਧਾਮੀ ਵਾਪਸ ਆ ਜਾਂਦੇ ਨੇ, ਸੇਵਾਵਾਂ ਸੰਭਾਲ ਲੈਂਦੇ ਨੇ, ਤਾਂ ਕੀ ਲੱਗਦਾ ਸਾਰਾ ਕੁਝ ਠੀਕ ਹੋ ਜਾਏਗਾ?
ਸੁਰਖਾਬ, ਇੱਥੇ ਵੀ ਦੋ ਗੱਲਾਂ ਨੇ ਸਮਝਣ ਦੀ ਲੋੜ ਆ ਕਿ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਰਹੇ ਨੇ ਕਿ ਜਿਹੜਾ ਅਸਤੀਫਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤਾ ਗਿਆ, ਅਸਤੀਫਾ ਜਿਹੜਾ ਵਾਪਸ ਲੈ ਲੈਣਾ ਚਾਹੀਦਾ ਔਰ ਮੁੜ ਜਿਹੜਾ ਪੰਥ ਦੀ ਸੇਵਾ ਦੇ ਵਿੱਚ ਜੁੜਨਾ ਚਾਹੀਦਾ। ਪਰ ਦੂਸਰੇ ਪਾਸੇ ਲਗਾਤਾਰ ਸਵਾਲ ਇਹ ਵੀ ਹੈ ਕਿ ਜਦੋਂ ਜਿਹੜੀ ਕੱਲ ਅੰਦਰ ਕਮੇਟੀ ਮੀਟਿੰਗ ਕਰਨ ਵਾਸਤੇ ਗਈ ਸੀ ਤਾਂ ਉਹਨਾਂ ਨੇ ਵੀ ਕੋਈ ਕਮੇਟੀ।
ਸਰਵਣ, ਮੈਂ ਆਉਣਾ ਤੁਹਾਡੇ ਕੋਲ, ਸਰਵਣ ਆਉਣਾ। ਜਸਵੰਤ ਸਿੰਘ ਪੜੈਂ ਸਾਡੇ ਨਾਲ ਜੁੜੇ ਹੋਏ ਨੇ। ਪੜੈਂ ਸਾਹਿਬ, ਸਵਾਗਤ ਹੈ spokesman tv ਤੇ।
ਠੀਕ ਹੈ ਜੀ, ਖਾਲਸਾ ਫਤਿਹ ਜੀ ਤੁਹਾਡੇ ਸਰੋਤਿਆਂ ਨੂੰ ਵੀ।
ਫਤਿਹ ਜੀ। ਪੜੈਂ ਸਾਹਿਬ, ਕੱਲ ਪਹਿਲਾਂ ਤਾਂ ਪ੍ਰੈਸ ਕਾਨਫਰੰਸ ਹੁੰਦੀ ਹੈ, ਅੰਤਰਿਮ ਕਮੇਟੀ ਅਸਤੀਫਾ ਨਾਮਨਜ਼ੂਰ ਕਰ ਦਿੰਦੀ ਹੈ, ਵਾਪਸ ਲੈਣ ਦੀ ਅਪੀਲ ਕਰ ਦਿੰਦੀ ਹੈ। ਉਸ ਤੋਂ ਬਾਅਦ ਉਹੀ ਅੰਤਰਿਮ ਕਮੇਟੀ ਇਹ ਕਹਿੰਦੀ ਹੈ ਕਿ ਅਸੀਂ ਜਥੇਦਾਰ ਨਾਲ ਮੁਲਾਕਾਤ ਕਰਕੇ ਦਾਇਰਿਆਂ ਬਾਰੇ ਜ਼ਿਕਰ ਕਰਾਂਗੇ, ਦਾਇਰਿਆਂ ਬਾਰੇ ਚਰਚਾ ਕਰਾਂਗੇ। ਬਾਅਦ ਦੇ ਵਿੱਚ ਗਿਆਨੀ ਰਘਬੀਰ ਸਿੰਘ ਦਾ ਵੀ ਹੁਣ ਬਿਆਨ ਆ ਜਾਂਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਨੂੰ ਅਸਤੀਫਾ ਵਾਪਸ ਲੈਣਾ ਚਾਹੀਦਾ। ਹਾਲਾਂਕਿ ਨਾਲ ਉਹਨਾਂ ਨੇ ਵੀ ਗੱਲ ਕੀਤੀ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਅਕਾਲ ਤਖਤ ਸਾਹਿਬ ਤੋਂ ਦਿੱਤਾ ਗਿਆ ਹੁਕਮਨਾਮਾ ਚਾਰ ਦੀਵਾਰਾਂ 'ਚ ਹੀ ਰਹਿ ਜਾਂਦਾ, ਪੂਰੀ ਸਿੱਖ ਕੌਮ ਤੇ ਲਾਗੂ ਨਹੀਂ ਹੁੰਦਾ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ ਜੀ, Jathedar Sahib ਜਿਹੜਾ ਕੋਈ ਫੈਸਲਾ ਦਿੰਦੇ ਆ, ਜਿਹੜਾ ਕੋਈ ਰਾਏ ਦਿੰਦੇ ਆ ਜਾਂ ਹੁਕਮ ਦਿੰਦੇ ਆ, ਉਹ ਅਜੋਕੇ ਸਮੇਂ ਦੇ ਵਿੱਚ ਸਾਰੇ ਸਿੱਖ ਜਗਤ, ਸ਼੍ਰੋਮਣੀ ਕਮੇਟੀ, ਅੰਦਰੂਨੀ ਤੇ ਬਾਹਰੀ ਤੇ ਗੁਰਮਤਿ ਦੀ ਰੋਸ਼ਨੀ ਵਿੱਚ ਹੀ ਲੈਂਦੇ ਆ।
ਜੀ
ਅਸੀਂ ਵੀ ਉਹਨਾਂ ਦੇ ਹੁਕਮਾਂ ਅਨੁਸਾਰ ਇਹੀ ਗੱਲ ਹਾਲਾਤ ਨੂੰ ਦੇਖ ਕੇ ਕਿਹਾ ਸੀ ਵੀ ਧਾਮੀ ਸਾਹਿਬ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ, ਹਾਲਾਤ ਨਾਲ ਟੱਕਰਾ ਕਰਨਾ ਚਾਹੀਦਾ, ਭੱਜਣਾ ਨਹੀਂ ਚਾਹੀਦਾ। ਉਹ ਸਾਲ ਲਈ ਚੁਣੇ ਗਏ ਸੀ, ਅਗਲੇ ਜਨਰਲ ਇਜਲਾਸ ਤੱਕ ਉਹਨਾਂ ਨੂੰ ਰਹਿਣਾ ਚਾਹੀਦਾ। ਤੇ ਜਥੇਦਾਰ ਸਾਹਿਬ ਨੇ ਵੀ ਉਹੀ ਗੱਲ ਜੇ ਕਹੀ ਆ, ਬਿਲਕੁਲ ਦਰੁਸਤ ਆ, ਤੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ। ਕੱਲ ਜਿਹੜਾ ਸਾਡਾ ਵਰਸ਼ਨ ਸੀ, ਠੀਕ ਆ, ਉਹ ਸੱਤਾਧਾਰੀਆਂ ਨੇ ਜੋ ਮਰਜ਼ੀ ਆਪਦੀਆਂ ਸਟੇਟਮੈਂਟਾਂ ਦਿੱਤੀਆਂ ਪ੍ਰੈਸ ਨੂੰ, ਪ੍ਰੈਸ ਕਾਨਫਰੰਸ 'ਚ। ਸਾਡਾ ਮਕਸਦ ਸੀ ਅਸੀਂ ਧਾਮੀ ਸਾਹਿਬ ਦੇ ਅਸਤੀਫਾ ਆਪ ਪ੍ਰਵਾਨ ਕਰਦੇ ਹਾਂ ਤੇ ਉਹਨਾਂ ਨੂੰ ਸੇਵਾਵਾਂ ਜਾਰੀ ਰੱਖਣ, ਪਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤਮੀਲ ਕਰਨ 'ਚ ਪਹਿਲ ਕਰਨ।
ਠੀਕ ਹੈ।
ਉਹ ਸਿੰਘ ਸਾਹਿਬ ਦਾ ਅਸੀਂ ਤਾਂ ਸਵਾਗਤ ਹੀ ਕਰਦੇ ਹਾਂ, ਵਧੀਆ ਗੱਲ ਆ ਇਹ।
ਪਰ ਜੋ ਪੜੈਂ ਸਾਹਿਬ ਕੱਲ ਚਰਚਾ ਚੱਲੀ, ਅੰਤਰਿਮ ਕਮੇਟੀ ਕਹਿ ਰਹੀ ਸੀ ਕਿ ਸਾਡੇ ਅਧਿਕਾਰ ਖੇਤਰ 'ਚ ਜਥੇਦਾਰ ਨੂੰ ਨਿਯੁਕਤ ਕਰਨਾ ਤੇ ਜਥੇਦਾਰ ਨੂੰ ਲਾਹ ਦੇਣਾ, ਇਹ ਸਾਡੇ ਅਧਿਕਾਰ ਖੇਤਰ 'ਚ, ਇਹ ਅਧਿਕਾਰ ਖੇਤਰਾਂ ਦਾ ਜ਼ਿਕਰ ਜਥੇਦਾਰ ਦੇ ਨਾਲ ਕਰਾਂਗੇ। ਉਹ ਜਿਹੜੀ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਹੈ ਜਾਂ ਉਹ ਮੀਟਿੰਗ ਜਿਹੜੀ ਹੋਈ ਹੈ, ਚਰਚਾ ਹੋਈ ਹੈ ਅਧਿਕਾਰ ਖੇਤਰਾਂ ਬਾਰੇ, ਉਸ ਤੋਂ ਬਾਅਦ ਇਹ ਬਿਆਨ ਜਾਰੀ ਹੋਇਆ। ਕੋਈ ਮੰਨਦੇ ਹੋ ਕੋਈ ਅੰਦਰ ਖਾਤੇ ਕੋਈ ਸਮਝੌਤਾ ਜਾਂ ਅੰਦਰ ਖਾਤੇ ਕੋਈ ਗੱਲਬਾਤ ਇਹ ਜਿਹੀ ਹੁੰਦੀ ਹੋਈ ਨਜ਼ਰ ਆਈ ਹੈ ਜਿਹਦੇ ਕਰਕੇ ਹੁਣ ਸਾਰਾ ਕੁਝ ਠੀਕ ਕਰਨ ਦੀ ਕੋਸ਼ਿਸ਼ ਹੈ?
ਦੇਖੋ, ਮੈਂ ਤਾਂ ਅੰਦਰ ਖਾਤੇ ਸਮਝੌਤਿਆਂ ਬਾਰੇ ਕੋਈ ਨਹੀਂ ਕੁਝ ਕਹਿ ਸਕਦਾ, ਨਾ ਮੈਂ ਉਹਨਾਂ 'ਚ ਸ਼ਾਮਲ ਹਾਂ।
ਜੀ
ਪਰ ਮੈਂ ਇਹ ਗੱਲ ਕਹਿਣਾ, ਕੋਈ ਡਿਨਾਈ ਨਹੀਂ ਕਰਦਾ ਤਖਤਾਂ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਲਾਉਂਦੀ ਆ ਤੇ ਲਾਹੁੰਦੀ ਆ,
ਠੀਕ ਹੈ,
ਪਰ ਉਹ ਸਿਸਟਮ ਦਾ ਹੋਣਾ ਚਾਹੀਦਾ। ਇਹ ਤਾਂ ਨਹੀਂ ਜੋ ਮਨ ਆਈ 15 ਮੈਂਬਰਾਂ ਦੇ ਉਹੀ ਕਰ ਦੇਣਗੇ।
ਕੋਈ ਵਿਧੀ ਵਿਧਾਨ ਚਾਹੀਦਾ ਹੈ।
ਕਿਸੇ ਸਿਸਟਮ ਨੂੰ ਫਾਲੋ ਕਰਨਾ ਹੁੰਦਾ।
ਬਿਲਕੁਲ, ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ।
ਤੇ ਜਿੱਥੋਂ ਤੱਕ ਮੈਂ ਸੰਬੰਧ ਰੱਖਦਾ, ਜਾਂ ਜਥੇਦਾਰ ਸਾਹਿਬ ਵੀ ਇਹ ਗੱਲ ਮੇਰੀ ਨਾਲ ਸਹਿਮਤ ਵੀ ਹੋ ਸਕਦੇ ਆ ਵੀ ਜਿਹੜਾ ਇਹ ਦੋਸ਼ ਲਾਉਂਦੇ ਆ ਨਾ ਹਰਪ੍ਰੀਤ ਸਿੰਘ ਜਥੇਦਾਰ ਤੇ, ਹੁਣ ਤਾਂ ਫਾਰਗ ਹੀ ਕਰਤੇ ਇਹਨਾਂ ਨੇ, ਉਹ ਕਈ ਗੱਲਾਂ ਐਸੀਆਂ ਵਾ ਉਹਨਾਂ ਬਾਰੇ ਅਸੀਂ ਵਿਚਾਰ ਹੀ ਨਹੀਂ ਕਰ ਸਕਦੇ।
ਜੀ ਜੀ ਜੀ
ਉਹਨਾਂ ਬਾਰੇ ਸਿੰਘ ਸਾਹਿਬ ਹੀ ਸੁਪਰੀਮ ਆ। ਜੇ ਅੱਜ ਇੱਕ ਕੁਐਸਚਨ ਕਰੀਏ ਵੀ ਸਿੱਖਾਂ ਦਾ ਸਭ ਤੋਂ, ਜਿਵੇਂ ਦੇਸ਼ ਦਾ ਪਹਿਲਾ ਸਿਟੀਜ਼ਨ ਰਾਸ਼ਟਰਪਤੀ ਹੁੰਦਾ, ਵੀ ਸਿੱਖਾਂ ਦਾ ਸਰਵੋਤਮ ਵਿਅਕਤੀ ਕੌਣ ਆ?
ਜੀ ਠੀਕ ਹੈ,
ਉਹ ਅਕਾਲ ਤਖਤ ਦਾ ਜਥੇਦਾਰ ਆ।
ਠੀਕ ਹੈ।
ਤੇ ਸਿੱਖਾਂ ਦਾ ਸਰਵੋਤਮ ਵਿਅਕਤੀ ਆਪਦੀ ਰਾਏ ਦਿੰਦਾ, ਆਪਦਾ ਹੁਕਮ ਕਰਦਾ, ਉਹ ਅਸੀਂ ਮੰਨਣ ਨੂੰ ਤਿਆਰ ਨਹੀਂ, ਕਿੱਧਰ ਨੂੰ ਤੁਰ ਪਏ?
ਪਰ ਜਥੇਦਾਰ ਸਾਹਿਬ ਆਪਣੀ ਉਹ ਪਾਵਰ ਵਰਤਦੇ ਹੋਏ ਉਸ ਪ੍ਰਕਾਰ ਨਜ਼ਰ ਨਹੀਂ ਆ ਰਹੇ, ਕੀ ਕਾਰਨ ਹੋ ਸਕਦਾ ਹੈ?
ਨਹੀਂ ਨਹੀਂ ਜੀ, ਮੈਂ ਇਹ ਤੁਹਾਡੇ ਨਾਲ ਸਹਿਮਤ ਨਹੀਂ। ਜਥੇਦਾਰ ਸਾਹਿਬ ਕੋਲੇ ਕੋਈ ਫੌਜ ਨਹੀਂ ਹੈਗੀ।
ਠੀਕ ਹੈ,
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਤਮੀਲ ਕਰਨ ਦੀ ਪਹਿਲ ਕਰਨੀ ਹੁੰਦੀ ਹੈ ਤੇ ਸੰਗਤਾਂ ਨੂੰ ਜਾਗਰਤ ਕਰਕੇ ਹੁਕਮਨਾਮੇ ਲਾਗੂ ਕਰਾਉਣੇ ਹੁੰਦੇ ਆ।
ਪਰ ਉਹ ਚੀਜ਼ਾਂ ਹੋ ਨਹੀਂ ਰਹੀਆਂ ਪੜੈਨ ਸਾਹਿਬ।
ਸੈਚੂਏਸ਼ਨ ਹਾਂ, ਤਦੇ ਤਾਂ ਜਥੇਦਾਰ ਸਾਹਿਬ ਨੂੰ ਵਾਰ-ਵਾਰ ਸਮੇਂ ਕਈ ਵਾਰੀ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਕੋਈ ਸਟੇਟਮੈਂਟ ਦੇਣੀ ਪੈ ਜਾਂਦੀ ਆ ਜਾਂ ਪ੍ਰੈਸ ਮੂੰਹ ਚੋਂ ਕਹਾ ਲੈਂਦੀ ਆ।
ਜੋ ਬਿਆਨ ਹੁਣ ਆਇਆ ਕਿ ਚਾਰ ਦੀਵਾਰੀ ਤੱਕ ਲਾਗੂ ਹੋ ਕੇ ਰਹਿ ਜਾਂਦੇ ਨੇ, ਉਹਨਾਂ ਨੂੰ ਨਹੀਂ ਪਤਾ ਸੀ, ਇਹ ਵੀ ਤਾਂ ਆਪਦੇ ਆਪ ਦੇ ਵਿੱਚ ਬਹੁਤ ਵੱਡਾ ਮਸਲਾ ਖੜਾ ਕਰ ਰਿਹਾ ਕਿ ਐਸਜੀਪੀਸੀ ਇਨ ਬਿਨ ਉਹਨਾਂ ਹੁਕਮਾਂ ਨੂੰ ਲਾਗੂ ਕਰਾਉਣ ਦੇ ਵਿੱਚ ਸਮਰੱਥ ਨਹੀਂ ਹੋ ਰਹੀ।
ਦੇਖੋ, ਮੈਂ ਇਹੀ ਗੱਲ ਕਹਿਣਾ, ਜੋ ਸਿੱਖ ਸੋਚਦੇ ਆ, ਸ਼ਾਇਦ ਤੁਸੀਂ ਵੀ ਇਹੀ ਜਿਹੀਆਂ ਗੱਲਾਂ ਕਢਾਉਣੀਆਂ ਚਾਹੁੰਦੇ ਮੂੰਹ ਚੋਂ। ਜਿਹੜੀ ਸੱਤਾਧਾਰੀ ਆਖਰ ਬਾਦਲ ਦਲ
ਜੀ,
ਇਹ ਰੋਜ਼ ਪਿੱਟ ਪਿੱਟ ਕੇ ਕਹਿੰਦਾ ਵਾ ਵੀ ਅਕਾਲ ਤਖਤ ਸੁਪਰੀਮ ਹੈ, ਅਕਾਲ ਤਖਤ ਮਹਾਨ ਆ, ਜਥੇਦਾਰ ਸਾਹਿਬ ਦਾ ਸਤਿਕਾਰ ਕਰਦੇ ਆ, ਉਹ ਕੱਲਾ ਜ਼ੁਬਾਨ ਚੋਂ ਕਹਿੰਦੇ ਨਹੀਂ, ਹੁਣ ਤਾਂ ਉਹ ਐਨ ਲਕੀਰ ਖਿੱਚਣ ਨੂੰ ਤਿਆਰ ਹੋ ਗਏ, ਸ਼ਰੀਕ ਬਣਨ ਨੂੰ ਤਿਆਰ ਹੋਏ ਪਏ ਆ। ਇਹ ਗੱਲਾਂ ਕਹਿਣ ਨੂੰ ਹੋਰ, ਕਰਦੇ ਕੁਛ ਹੋਰ।
ਚਲੋ ਪੜੈਨ ਸਾਹਿਬ, ਮੇਰਾ ਆਖਰੀ ਸਵਾਲ ਆ, ਜੇਕਰ ਹੁਣ ਇਸ ਫੈਸਲੇ ਤੋਂ ਬਾਅਦ, ਇਸ ਹੁਕਮਨਾਮੇ ਤੋਂ ਬਾਅਦ ਜੇਕਰ ਐਸਜੀਪੀਸੀ ਪ੍ਰਧਾਨ ਆਪਣਾ ਅਸਤੀਫਾ ਵਾਪਸ ਲੈ ਲੈਂਦੇ ਨੇ, ਕੀ ਸਾਰਾ ਕੁਝ ਠੀਕ ਹੋ ਜਾਵੇਗਾ?
ਨਾ ਨਾ, ਇਹ ਕਿਸੇ ਨੇ ਕਿਹਾ? ਕੋਈ ਜਥੇਦਾਰ ਸਾਹਿਬ ਨੇ ਵੀ ਕਿਹਾ, ਅਸੀਂ ਨਹੀਂ ਕਹਿੰਦੇ। ਅਸੀਂ ਤਾਂ ਇਹ ਗੱਲ ਕਹਿੰਦੇ ਆ, ਉਹ ਇੱਕ ਸਾਲ ਲਈ ਚੁਣੇ ਗਏ ਆ, ਕੋਈ ਹੋਰ ਕਾਰਨ ਹੋਵੇ ਵੱਖਰੀ ਗੱਲ ਆ।
ਠੀਕ ਹੈ।
ਉਹ ਨੈਤਿਕ ਤੌਰ ਤੇ ਕਹਿੰਦੇ ਅਸੀਂ ਪਰੇਸ਼ਾਨ ਹੋ ਗਏ। ਉਹ ਚੀਜ਼ਾਂ ਅਸੀਂ ਰਿਜੈਕਟ ਵਿੱਚ ਕਿਹਾ ਵੀ ਉਹ ਸਾਡੇ ਨਾਲ ਸਾਂਝੀਆਂ ਕਰਨ, ਜੋ ਸਿਧਾਂਤਕ ਤੌਰ ਤੇ ਜੇ ਗੱਲ ਸਹੀ ਹੋਈਆਂ ਤਾਂ ਅਸੀਂ ਪ੍ਰਧਾਨ ਸਾਹਿਬ ਦੇ ਨਾਲ ਵੈਸੇ ਵੀ ਖੜ ਜਾਂਦੇ ਹਾਂ ਜਿੱਥੇ ਜਿਹੜਾ ਕੋਈ ਮਸਲਾ ਸਹੀ ਹੁੰਦਾ। ਹਾਂ, ਜੇ ਸਿਧਾਂਤਕ ਤੌਰ ਤੇ ਗਲਤ ਹੋ ਗਈ, ਅਸੀਂ ਨਹੀਂ ਇਹਨਾਂ ਨਾਲ ਖੜ ਸਕਦੇ।
ਤੇ ਜੇਕਰ ਉਹ ਦੁਬਾਰਾ ਵਾਪਸ ਆ ਕੇ ਵੀ ਅਜਿਹੀਆਂ ਚੀਜ਼ਾਂ ਕਰਦੇ ਨਜ਼ਰ ਆਏ ਪੜੈਨ ਸਾਹਿਬ, ਫਿਰ ਉਸ ਤੋਂ ਬਾਅਦ ਸਥਿਤੀ ਤਾਂ ਉਲਝੀ ਹੋਈ ਹੈ।
ਨਾ, ਫਿਰ ਅਸੀਂ ਡਿਊਟੀ ਨਿਭਾਉਂਦੇ ਹਾਂ ਹੋਏ ਤਾਂ ਹਰ ਚੀਜ਼ ਦਾ ਡਟਵਾਂ ਵਿਰੋਧ ਕਰਦੇ ਹਾਂ, ਸੰਗਤਾਂ 'ਚ ਜਾਂਦੇ ਹਾਂ, ਜਿਵੇਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਇਹ ਢੰਗ ਤਰੀਕਾ ਹੀ ਹੈ ਸਾਡਾ ਸਿੱਖ ਸੰਗਤਾਂ ਦੀ ਕਚਹਿਰੀ 'ਚ ਜਾਣ ਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਪੜੈਨ ਸਾਹਿਬ, ਬਹੁਤ ਬਹੁਤ ਧੰਨਵਾਦ। ਜਸਵੰਤ ਸਿੰਘ ਪੜੈਨ ਸਾਡੇ ਨਾਲ ਜੁੜੇ ਹੋਏ ਸੀ, ਐਸਜੀਪੀਸੀ ਮੈਂਬਰ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਜ਼ਰੂਰੀ ਨਹੀਂ ਹੈ ਜੇਕਰ ਹਰਜਿੰਦਰ ਸਿੰਘ ਧਾਮੀ ਅਸਤੀਫਾ ਵਾਪਸ ਲੈ ਲੈਂਦੇ ਨੇ ਤਾਂ ਸਾਰਾ ਕੁਝ ਠੀਕ ਹੋ ਜਾਵੇਗਾ, ਪਰ ਇਸ ਮੌਕੇ ਉਹਨਾਂ ਦਾ ਅਸਤੀਫਾ ਦੇਣਾ ਵੀ ਮੰਦਭਾਗਾ ਆ, ਇਹ ਜ਼ਰੂਰ ਵਿਚਾਰਿਆ ਜਾ ਰਿਹਾ। ਹਾਲਾਂਕਿ ਜਿਸ ਪ੍ਰਕਾਰ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਨਜ਼ਰ ਆਏ ਕਿ ਜਿਹੜੇ ਅਸਤੀਫੇ ਨੇ ਜਾਂ ਜਿਹੜੇ ਹੁਕਮਨਾਮੇ ਨੇ ਉਹਨਾਂ ਦੀ ਪਾਲਣਾ ਇਨ ਬਿਨ ਨਹੀਂ ਹੋ ਰਹੀ ਹੈ, ਲਗਾਤਾਰ ਚਰਚਾ ਚੱਲ ਰਹੀ ਹੈ। ਹੁਣ ਦੇਖਣਾ ਇਹ ਆ ਇਸ ਸਥਿਤੀ ਦੇ ਵਿੱਚ ਜੋ ਖਲਾਰਾ ਪਿਆ ਹੋਇਆ ਜਾਂ ਜਿਸ ਤਰੀਕੇ ਦੇ ਨਾਲ ਇੱਕ ਵੱਡਾ ਸੰਕਟ ਕੌਮ ਦੇ ਉੱਪਰ ਆਇਆ ਹੋਇਆ, ਉਹਦੇ ਵਿੱਚ ਹੁਣ ਕਿਵੇਂ ਉਸ ਖਲਾਰੇ ਨੂੰ ਸਮੇਟਿਆ ਜਾਵੇਗਾ, ਉਸ ਸੰਕਟ ਤੋਂ ਕਿਵੇਂ ਨਿਕਲਿਆ ਜਾਵੇਗਾ। ਪਰ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਅੰਤਰਿਮ ਕਮੇਟੀ ਦੀ ਬੈਠਕ ਹੋਣ ਤੋਂ ਬਾਅਦ ਜੋ ਹੁਕਮਨਾਮਾ ਜਾਰੀ ਕਰ ਦਿੱਤਾ ਹੈ ਜਾਂ ਸਿੱਧੇ ਤੌਰ ਤੇ ਕਹਿ ਦਈਏ ਇੱਕ ਅਪੀਲ ਜਾਰੀ ਕਰ ਦਿੱਤੀ ਹੈ ਕਿ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਵਾਪਸ ਲੈਣ, ਤਾਂ ਹੁਣ ਦੇਖਣਾ ਇਹ ਹੈ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਇਸ ਹੁਕਮ ਨੂੰ ਮੰਨਦੇ ਹੋਏ ਵਾਪਸ ਲੈਂਦੇ ਨੇ, ਇਸ ਅਪੀਲ ਨੂੰ ਮੰਨਦੇ ਹੋਏ ਵਾਪਸ ਲੈਂਦੇ ਨੇ, ਤਾਂ ਉਸ ਤੋਂ ਬਾਅਦ ਇਸ ਪੂਰੇ ਸੰਕਟ ਦੇ ਵਿੱਚ ਜੋ ਸਵਾਲ ਹਜੇ ਤੱਕ ਵੀ ਹੱਲ ਨਹੀਂ ਹੋਏ ਉਹਨਾਂ ਦਾ ਹੱਲ ਕਿਵੇਂ ਕੱਢਿਆ ਜਾਊਗਾ। ਸਰਵਣ ਮੇਰੇ ਸਹਿਯੋਗੀ ਮੇਰੇ ਨਾਲ ਜੁੜੇ ਹੋਏ ਨੇ। ਸਰਵਣ, ਜੇਕਰ ਅਸਤੀਫਾ ਵਾਪਸ ਲੈ ਲਿਆ ਜਾਂਦਾ ਹੈ, ਜੇਕਰ ਹਰਜਿੰਦਰ ਸਿੰਘ ਧਾਮੀ, ਹਾਲਾਂਕਿ ਇਹਨੂੰ ਕਿਤੇ ਨਾ ਕਿਤੇ ਗਿਣੀ ਮਿੱਥੀ ਸਕ੍ਰਿਪਟ ਮੰਨਿਆ ਜਾ ਰਿਹਾ ਆ, ਗਿਆਨੀ ਰਘਬੀਰ ਸਿੰਘ ਤੋਂ ਇਹ ਵੀ ਚਰਚਾ ਚੱਲ ਪਈ ਹੈ ਕਿ ਹੋ ਸਕਦਾ ਬਿਆਨ ਦਵਾਇਆ ਗਿਆ ਹੋਵੇ, ਹੋ ਸਕਦਾ ਹੁਣ ਸਾਰੇ ਮਸਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਸਾਰਾ ਕੁਝ ਜਿਹੜਾ ਕਿ ਹੈ ਕਿਤੇ ਨਾ ਕਿਤੇ ਪੂਰਾ ਇੱਕ ਕੜੀ ਦਰ ਕੜੀ ਮਸਲਾ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਤਾਂ ਜੇਕਰ ਹਰਜਿੰਦਰ ਸਿੰਘ ਧਾਮੀ ਸੇਵਾਵਾਂ ਤੇ ਮੁੜ ਆਉਂਦੇ ਨੇ, ਜੇਕਰ ਸਾਰਾ ਕੁਝ ਠੀਕ ਹੋ ਜਾਂਦਾ ਅਸਤੀਫਿਆਂ ਵਾਲੀਆਂ ਗੱਲਾਂ ਤੋਂ, ਤਾਂ ਕੀ ਜਿਹੜੇ ਸਵਾਲ ਖੜੇ ਨੇ ਉਹ ਸਵਾਲ ਵੀ ਹੱਲ ਹੋ ਜਾਣਗੇ ਜਾਂ ਉਹਨਾਂ ਸਵਾਲਾਂ ਦੇ ਉੱਪਰ ਕੋਈ ਅਜਿਹਾ ਤਾਲਾ ਲੱਗ ਜਾਵੇਗਾ ਕਿ ਕੋਈ ਪੁੱਛੇਗਾ ਹੀ ਨਹੀਂ?
ਦੇਖੋ ਸੁਰਖਾਬ, ਇੱਕ ਸਿੱਧੀ ਜਿਹੀ ਗੱਲ ਹੈ ਕਿ ਜੇਕਰ ਇਹਨਾਂ ਸਵਾਲਾਂ ਦੇ ਜਵਾਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦਿੰਦੇ ਜਾਂ ਉਹਨਾਂ ਦੇ ਕੋਲ ਹੁੰਦੇ ਤਾਂ ਅਸਤੀਫਾ ਦੇਣ ਦੀ ਨੌਬਤ ਹੀ ਨਾ ਆਉਂਦੀ, ਸ਼ਾਇਦ ਜਥੇਦਾਰ ਸਾਹਿਬ ਨੂੰ ਇਹ ਪੋਸਟ ਹੀ ਨਾ ਪਾਉਣੀ ਪੈਂਦੀ।
ਜੀ
ਪਰ ਸਭ ਤੋਂ ਵੱਡੀ ਗੱਲ ਹੁਣ ਇਹ ਹੈ ਕਿ ਜਿਵੇਂ ਜਿਹੜੀ ਹੈ ਅੰਤਰਿਮ ਕਮੇਟੀ ਨੇ ਕਿਹਾ ਕਿ ਅਸੀਂ ਕਮੇਟੀ ਬਣਾ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਕੋਲ ਭੇਜਾਂਗੇ, ਉਹਨਾਂ ਨੂੰ ਅਪੀਲ ਕਰਾਂਗੇ ਕਿ ਉਹ ਆਪਣਾ ਜਿਹੜਾ ਅਸਤੀਫਾ ਵਾਪਸ ਲੈਣ, ਤਾਂ ਕਿਤੇ ਨਾ ਕਿਤੇ ਜਥੇਦਾਰ ਸਾਹਿਬ ਵੀ ਆਪਣੇ ਸਿਰ ਤੇ ਇਹ ਗੱਲ ਨਹੀਂ ਲੈਣਾ ਚਾਹੁੰਦੇ ਕਿ ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਅਸਤੀਫਾ ਜਿਹੜਾ ਉਹਨਾਂ ਦੀ ਪੋਸਟ ਨੂੰ ਵੇਖ ਕੇ ਦਿੱਤਾ ਗਿਆ। ਇਸੇ ਕਰਕੇ ਹੀ ਅੱਜ ਜਥੇਦਾਰ ਸਾਹਿਬ ਨੇ ਵੀ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਆਪਣਾ ਅਸਤੀਫਾ ਜਿਹੜਾ ਉਹ ਵਾਪਸ ਲੈ ਲੈਣਾ ਚਾਹੀਦਾ। ਜਿਹੜਾ ਦੋਹਾ ਵਾਰ ਜਿਹੜਾ ਕਿਤੇ ਨਾ ਕਿਤੇ ਐਸਜੀਪੀਸੀ ਦੇ ਪ੍ਰਧਾਨ ਵੱਲੋਂ ਕੀਤਾ ਗਿਆ ਸੀ, ਹੁਣ ਉਹਨਾਂ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਤਾਂ ਅੰਤਰਿਮ ਕਮੇਟੀ ਦੇ ਮੈਂਬਰ ਉਹਨਾਂ ਕੋਲ ਜਾਣਗੇ ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲਓ, ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿ ਦਿੱਤਾ ਕਿ ਤੁਹਾਨੂੰ ਆਪਣਾ ਅਸਤੀਫਾ ਵਾਪਸ ਲੈ ਕੇ ਮੁੜ ਪੰਥ ਦੀ ਸੇਵਾ ਦੇ ਨਾਲ ਜੁੜਨਾ ਚਾਹੀਦਾ। ਹੁਣ ਦੇਖਦੇ ਹਾਂ ਕਿ ਆਖਰ ਜਿਹੜਾ ਉਹ ਅਸਤੀਫਾ ਜਿਹੜਾ ਵਾਪਸ ਲੈਂਦੇ ਜਾਂ ਨਹੀਂ ਲੈਂਦੇ, ਇਹ ਤਾਂ ਖੈਰ ਬਾਅਦ ਦੀ ਗੱਲ ਹੈ, ਪਰ ਕਿਤੇ ਨਾ ਕਿਤੇ ਹੁਣ ਦੁਚਿੱਤੀ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਫਸ ਚੁੱਕੇ ਨੇ।
ਜੀ
ਜੇਕਰ ਅਸਤੀਫਾ ਪ੍ਰਵਾਨ ਨਹੀਂ ਕਰਦੇ ਤਾਂ ਪੰਥ ਦੇ ਵਿੱਚ ਇਹ ਵੀ ਗੱਲਾਂ ਉੱਠਣਗੀਆਂ ਕਿ ਜਥੇਦਾਰ ਸਾਹਿਬ ਵੱਲੋਂ ਕਿਹਾ ਗਿਆ ਸੀ ਤਾਂ ਵੀ ਅਸਤੀਫਾ ਵਾਪਸ ਨਹੀਂ ਲਿਆ, ਪਰ ਜੇਕਰ ਅਸਤੀਫਾ ਵਾਪਸ ਲੈ ਲੈਂਦੇ ਨੇ ਤਾਂ ਫਿਰ ਸਵਾਲ ਜਿਹੜੇ ਨੇ ਉਹਨਾਂ ਵਾਸਤੇ ਖੜੇ ਹੋਏ ਨੇ, ਉਹਨਾਂ ਦੇ ਜਵਾਬ ਉਹਨਾਂ ਨੂੰ ਦੇਣੇ ਪੈਣਗੇ ਜਿਹੜੇ ਉਹਨਾਂ ਦੇ ਕੋਲ ਨਹੀਂ ਹੈ ਜਾਂ ਉਹ ਦੇਣਾ ਨਹੀਂ ਚਾਹੁੰਦੇ। ਹੋ ਸਕਦਾ ਕਿ ਜਿਹੜਾ ਉਹ ਫਿਰ ਜਿਹੜੇ ਮੀਡੀਆ ਤੋਂ ਜਾਂ ਆਮ ਪੰਥ ਤੋਂ ਬਚਦੇ ਹੋਏ ਨਜ਼ਰ ਆਉਣ। ਦੁਚਿੱਤੀ ਦੇ ਵਿੱਚ ਨੇ। ਹੁਣ ਵੇਖਦੇ ਹਾਂ ਕਿ ਅਸਤੀਫਾ ਜਿਹੜਾ ਵਾਪਸ ਲੈਂਦੇ ਜਾਂ ਨਹੀਂ ਲੈਂਦੇ, ਉਸ ਤੋਂ ਬਾਅਦ ਹੀ ਜਿਹੜਾ ਕੁਝ ਕਹਿਣਾ ਜਿਹੜਾ ਮੁਨਾਸਬ ਹੋਵੇਗਾ। ਜੀ।
ਬਿਲਕੁਲ, ਉਸ ਤੋਂ ਬਾਅਦ ਹੀ ਕਹਿਣਾ ਮੁਨਾਸਿਬ ਹੋਵੇਗਾ। ਮੇਰੇ ਸਹਿਯੋਗੀ ਸਰਵਣ ਜੁੜੇ ਹੋਏ ਸੀ, ਬਹੁਤ ਬਹੁਤ ਧੰਨਵਾਦ ਸਰਵਣ। ਤੇ ਹੁਣ ਦੇਖਣਾ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਅਸਤੀਫਾ ਵਾਪਸ ਲੈ ਕੇ ਜਿਹੜੀਆਂ ਚਰਚਾਵਾਂ ਲਗਾਤਾਰ ਜਾਂ ਜਿਹੜੇ ਸਵਾਲ ਲਗਾਤਾਰ ਖੜੇ ਹੋਏ ਨੇ ਇਸ ਵਕਤ ਪੰਥ ਦੇ ਅੱਗੇ, ਉਹਨਾਂ ਸਵਾਲਾਂ ਨੂੰ ਕਿਵੇਂ ਹੱਲ ਕਰਦੇ ਨੇ ਤੇ ਖਾਸ ਤੌਰ ਤੇ ਸੰਕਟ ਦੇ ਵਿੱਚੋਂ ਕਿਵੇਂ ਬਾਹਰ ਨਿਕਲਦੇ ਹੋਏ।
ਤੇ ਹੁਣ ਗੱਲ ਕਰਦੇ ਹਾਂ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੀ, ਜਿਸ ਉੱਪਰ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਧਾਮੀ ਦੇ ਅਸਤੀਫੇ ਨੂੰ ਦੁਖਦਾਈ ਦੱਸਿਆ। ਦੱਸ ਦਈਏ, ਇਸ ਦੇ ਨਾਲ ਹੀ ਗਿਆਨੀ ਰਘਬੀਰ ਸਿੰਘ ਨੇ ਧਾਮੀ ਨੂੰ ਅਸਤੀਫਾ ਵਾਪਸ ਲੈਣ ਦੇ ਲਈ ਕਿਹਾ ਹੈ। ਉਹਨਾਂ ਕਿਹਾ ਹੈ ਕਿ ਧਾਮੀ ਦੇ ਅਸਤੀਫੇ ਪਿੱਛੇ ਦਬਾਅ ਹੋ ਸਕਦਾ ਹੈ। ਹਾਲਾਂਕਿ ਇਸ ਦਬਾਅ ਦਾ ਜ਼ਿਕਰ ਲਗਾਤਾਰ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਵਾਪਸ ਲੈਣ, ਐਸਜੀਪੀਸੀ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਵੀ ਜਾਰੀ ਰੱਖਣ ਦੇ ਨਾਲ ਦੀ ਨਾਲ 7 ਮੈਂਬਰੀ ਕਮੇਟੀ ਦੀ ਵੀ ਜ਼ਿੰਮੇਵਾਰੀ ਹੈ ਉਹ ਵੀ ਸੰਭਾਲਣ।
ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, FACEBOOK ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕਬੂਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪ੍ਰਧਾਨਗੀ ਹੈ ਉਹ ਤੋਂ ਅਸਤੀਫਾ ਦਿੰਦਾ। ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਲਾਈ ਗਈ ਹੈ 7 ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰ ਹੋ ਸਕਦਾ, ਕਿਉਂਕਿ 3-4 ਮਹੀਨੇ ਤੋਂ ਕਾਫੀ ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ। ਆਪਣਾ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਅਕਾਲ ਤਖਤ ਸਾਹਿਬ ਤੋਂ ਜਿਹੜੀ ਸੇਵਾ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੀ ਝੋਲੀ ਵਿੱਚ ਪਾਈ ਗਈ ਹੈ, ਉਹ 7 ਮੈਂਬਰੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ। ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਇਆਂ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਨ।
ਤੁਹਾਡੇ ਅਸਤੀਫੇ ਦੀ ਵੀ ਕਾਫੀ ਚਰਚਾ ਚੱਲਦੀ ਰਹੀ, ਇਹਦੇ ਬਾਰੇ ਕੀ ਕਹਿਣਾ?
ਜਿਵੇਂ ਗੁਰੂ ਦਾ ਹੁਕਮ ਹੋਏਗਾ। ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, FACEBOOK ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ